ਸਤਿ ਸ਼੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ ਗੁਸਤਾਖੀ ਲੈ ਕੇ ਇੱਕ ਵਾਰ ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ ਤੇ ਅੱਜ ਵੀ ਬਹੁਤ ਅਹਿਮ ਤੇ ਗੰਭੀਰ ਮੁੱਦੇ ਬਾਰੇ ਤੁਹਾਡੇ ਨਾਲ ਚਰਚਾ ਕਰਨੀ ਆ। ਉਹ ਮੁੱਦਾ ਇਹ ਹੈ ਵੀ ਕੁਦਰਤ ਨੇ ਸਾਨੂੰ ਸਦੀਆਂ ਤੋਂ, ਜਦ ਤੋਂ ਇਨਸਾਨ ਪੈਦਾ ਹੋਇਆ ਉਸ ਤੋਂ ਵੀ ਪਹਿਲਾਂ ਕੁਦਰਤ ਨੇ ਇੱਕ ਅਨਮੋਲ ਦਾਤ ਸਾਨੂੰ ਦਿੱਤੀ ਹੋਈ ਹੈ, ਉਹ ਹੈ ਪੇੜ ਪੌਦੇ, ਦਰਖਤ, ਬੂਟੇ, ਜਿਨ੍ਹਾਂ ਦੇ ਰਾਹੀਂ ਇਨਸਾਨ ਜਿਉਣ ਦੇ ਲਈ ਸਾਹ ਲੈਂਦਾ ਹੈ। ਜੇਕਰ ਦਰਖਤ ਨਾ ਹੁੰਦੇ ਤਾਂ ਹੋ ਸਕਦਾ ਇਨਸਾਨੀ ਜ਼ਿੰਦਗੀ ਵੀ ਨਾ ਹੁੰਦੀ। ਕਈ ਦਿਨਾਂ ਤੋਂ ਦੇਖਣ ਦੇ ਵਿੱਚ ਆਇਆ ਕਿ ਸਾਡਾ ਬਹੁਤ ਹੀ ਬੇਸ਼ਕੀਮਤੀ ਦਰਖਤ ਨਿੰਮ ਜੋ ਸੁੱਕ ਰਿਹਾ ਹੈ। ਪਿਛਲੇ ਕਈ ਦਿਨਾਂ ਤੋਂ ਇਹਨੂੰ ਲੈ ਕੇ ਚਰਚਾ ਚੱਲ ਰਹੀ ਹੈ, ਅਖਬਾਰਾਂ ਦੇ ਵਿੱਚ ਵੀ, social media ਤੇ ਵੀ ਸੁਣਨ ਦੇਖਣ ਦੇ ਵਿੱਚ ਆ ਰਿਹਾ ਕਿ ਬਸੰਤ ਰੁੱਤ ਤੋਂ ਬਾਅਦ ਜਿੱਥੇ ਹੋਰ ਦਰਖਤਾਂ ਨੂੰ ਨਵੇਂ-ਨਵੇਂ ਪਿਆਰੇ ਪਿਆਰੇ ਪੱਤੇ ਫੁੱਟ ਆਏ ਨੇ, ਪੱਤੇ ਉੱਗ ਆਏ ਨੇ, ਉੱਥੇ ਨਿੰਮ ਦੇ ਪੱਤੇ ਸੁੱਕ ਗਏ ਨੇ। ਤੇ ਅਸੀਂ ਕਈ ਦੋਸਤਾਂ ਮਿੱਤਰਾਂ ਤੋਂ ਵੀ ਦੂਰ ਦੁਰਾਡੇ ਪੰਜਾਬ ਦੇ ਅਲੱਗ-ਅਲੱਗ ਖੇਤਰਾਂ 'ਚ ਪਤਾ ਕੀਤਾ ਤਾਂ ਸੱਚ ਹੀ ਸਾਡਾ ਔਸ਼ਧੀ ਦਰਖਤ ਨਿੰਮ ਸੁੱਕਿਆ ਹੋਇਆ ਹੈ। ਬੇਸ਼ੱਕ ਹਜੇ ਇਸ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ, ਪਰ ਆਸ ਇੱਕ ਤਰ੍ਹਾਂ ਜ਼ਰੂਰ ਹੈ ਵੀ ਹੋ ਸਕਦਾ ਪਿੱਛੇ ਸਰਦੀ ਬਹੁਤ ਜ਼ਿਆਦਾ ਪਈ ਹੈ, ਉਹਦੇ ਕਰਕੇ ਹੋ ਸਕਦਾ ਵੀ ਇਹਦੇ ਜਿਹੜੇ ਪੱਤੇ ਨੇ, ਨਵੇਂ ਪੱਤੇ ਨੇ, ਤਾਜ਼ੇ ਪੱਤੇ ਨੇ, ਆਉਣ 'ਚ ਟਾਈਮ ਲੱਗੇ। ਪਰ ਅੱਜ ਦੇ ਟਾਈਮ 'ਚ ਨਿੰਮਾਂ ਦੇ ਦਰਖਤ ਬਿਲਕੁਲ ਸੁੱਕੇ ਪਏ ਨੇ। ਅਲੱਗ-ਅਲੱਗ ਮਾਹਿਰ ਮਾਹਿਰਾਂ ਦੇ ਨਾਲ ਵੀ ਗੱਲ ਹੋਈ ਹੈ, ਖੇਤੀ ਮਾਹਿਰਾਂ ਦੇ ਨਾਲ ਗੱਲ ਹੋਈ ਹੈ ਤੇ ਹੋਰ ਬੁੱਧੀਜੀਵੀਆਂ ਦੇ ਨਾਲ ਵੀ ਇਸ ਬਾਰੇ ਚਰਚਾ ਹੋਈ ਹੈ ਤੇ ਸੱਚ ਹੀ ਇਹ ਗੰਭੀਰ ਵਿਸ਼ਾ ਹੈ, ਕਿਉਂਕਿ ਤਿੰਨ ਚਾਰ ਦਰਖਤ ਬਹੁਤ ਸ਼ੁੱਧ ਨੇ, ਔਸ਼ਧੀ ਵਾਲੇ ਨੇ, ਜਿਵੇਂ ਪਿੱਪਲ, ਬਰੋਟਾ, ਨਿੰਮ ਤੇ ਕਿੱਕਰ। ਬੇਸ਼ੱਕ ਸਾਰੇ ਦਰਖਤ ਸਾਡੇ ਵਾਸਤੇ ਬੇਸ਼ਕੀਮਤੀ ਨੇ, ਸਾਰੇ ਹੀ ਜ਼ਰੂਰੀ ਨੇ, ਪਰ ਨਿੰਮ ਇੱਕ ਦ- ਇਹੋ ਜਿਹਾ ਦਰਖਤ ਹੈ ਜੋ ਸੈਂਕੜੇ ਹੀ ਬਿਮਾਰੀਆਂ ਨੂੰ ਇਨਸਾਨ ਨੂੰ ਬਚਾ ਕੇ ਰੱਖਦਾ।
ਅਲੱਗ-ਅਲੱਗ ਚਰਚਾ ਜ਼ਰੂਰ ਛਿੜੀ ਹੈ ਅਤੇ ਲੱਗਦਾ ਵੀ ਜਿਵੇਂ social media 'ਤੇ ਇਸ ਗੱਲ ਨੂੰ ਲੈ ਕੇ ਚਰਚਾ ਹੋਈ ਹੈ, ਰੌਲਾ ਪਿਆ ਹੈ, ਉਸ ਨੂੰ ਲੈ ਕੇ ਸਰਕਾਰ ਅਤੇ ਸੰਬੰਧਿਤ ਵਿਭਾਗ ਜ਼ਰੂਰ ਜਾਗਣਗੇ। ਪਰ ਦੋਸਤੋ, ਸੱਚ ਜਾਣਿਓ, ਮੈਂ ਅਕਸਰ ਵੀ ਕਹਿੰਦਾ ਹੁੰਦਾ ਕਿ ਅਸੀਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ, ਕੁਦਰਤ ਨੂੰ ਅਸੀਂ ਅੱਖਾਂ ਦਿਖਾ ਰਹੇ ਹਾਂ। ਕੁਦਰਤ ਨੇ ਜੋ ਸਿਸਟਮ ਸਾਡੇ ਨਾਲ ਬਣਾਇਆ, ਅਸੀਂ ਉਹਨੂੰ ਤੋੜ ਭੰਨ ਰਹੇ ਹਾਂ। ਇਸ ਬਾਰੇ ਮੇਰੀ ਇੱਕ ਸੱਜਣ ਦੇ ਨਾਲ ਗੱਲ ਹੋਈ ਹੈ, ਉਹ ਕਹਿੰਦੇ ਨੇ ਵੀ ਅਕਸਰ ਅਸੀਂ ਇੱਕ ਸ਼ੋਅ ਦੇ ਮਾਰੇ ਦਰੱਖਤਾਂ ਦੇ ਆਲੇ ਦੁਆਲੇ ਇੱਕ ਅਸੀਂ ਥੜਾ ਬਣਾ ਦਿੰਦੇ ਹਾਂ, ਉਹ ਵੀ ਬਹੁਤ ਗਲਤ ਹੈ। ਦਰੱਖਤ ਨੂੰ ਖੁੱਲ੍ਹਾ ਛੱਡਣਾ ਚਾਹੀਦਾ, ਉਹਦੀ ਸ਼ੋਅ ਵਾਸਤੇ ਤੁਸੀਂ ਹੋਰ ਕੁਝ ਕਰ ਸਕਦੇ ਹੋ, ਰੰਗ ਰੋਗਨ ਕਰ ਸਕਦੇ ਹੋ, ਕਲੀ ਚੂਨੇ ਦੇ ਨਾਲ ਕੋਈ ਦੀਵਾਰ ਬਣਾ ਸਕਦੇ ਹੋ, ਕੱਚੀ ਦੀਵਾਰ ਬਣਾ ਸਕਦੇ ਹੋ। ਪਰ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਆਪ ਦੇ ਘਰ ਦੇ ਸਜਾਵਟ ਵਾਸਤੇ, ਆਪ ਦੀ ਸਜਾਵਟ ਵਾਸਤੇ ਤੁਸੀਂ ਇਹਨਾਂ ਨੂੰ ਸੀਮਿੰਟ ਦੇ ਵਿੱਚ ਜੜ ਦਿੰਦੇ ਹੋ, ਇੱਟਾਂ ਦੇ ਵਿੱਚ ਜੜ ਦਿੰਦੇ ਹੋ, ਸਰੀਆਂ ਦੇ ਵਿੱਚ ਜੜ ਦਿੰਦੇ ਹੋ। ਇਸ ਤਰ੍ਹਾਂ ਨਾ ਕਰਿਆ ਕਰੋ, ਕਿਉਂਕਿ ਇਹਦੇ ਕਰਨ ਦੇ ਨਾਲ ਵੀ ਜੜ੍ਹਾਂ ਇਹਨਾਂ ਦੀਆਂ ਘੁੱਟਦੀਆਂ ਨੇ, ਉਹਦਾ ਵੀ ਸਾਹ ਘੁੱਟਦਾ ਹੈ। ਜਿਵੇਂ ਇਨਸਾਨ ਦੇ ਸਾਰੇ ਅੰਗ ਜ਼ਰੂਰੀ ਨੇ, ਉਵੇਂ ਦਰੱਖਤਾਂ ਨੂੰ ਵੀ ਵਧਣ ਫੁੱਲਣ ਦਿਆ ਕਰੋ। ਅਤੇ ਇੱਕ ਪਾਣੀ ਦੀ ਵੀ ਵੱਡੀ ਸਮੱਸਿਆ ਹੈ, ਕਿਉਂਕਿ ਪਾਣੀ ਦਿਨ ਪਰ ਦਿਨ ਡੂੰਘੇ ਹੁੰਦੇ ਜਾ ਰਹੇ ਨੇ, ਬਾਰਿਸ਼ਾਂ ਹੋ ਨਹੀਂ ਰਹੀਆਂ। ਉਹਦਾ ਵੀ ਇੱਕ ਕਾਰਨ ਹੈ ਕਿ ਜਿਹੜੇ ਦਰੱਖਤ, ਅਜਿਹੇ ਦਰੱਖਤ ਨੇ, ਉਹ ਸੁੱਕਣ ਦਾ ਇੱਕ ਕਾਰਨ ਹੈ। ਸੁਣਨ ਵਿੱਚ ਤਾਂ ਇਹ ਵੀ ਆਉਂਦਾ ਕਿ ਇਹਨਾਂ ਨੂੰ ਇੱਕ ਵਾਇਰਸ ਲੱਗ ਗਿਆ, ਜਿਵੇਂ ਕਹਿ ਸਕਦੇ ਹਾਂ ਵੀ ਕੋਈ ਮੱਛਰ ਹੈ, ਉਹ ਨਿੰਮ ਦੇ ਨੁਕਸਾਨ ਕਰ ਰਿਹਾ, ਨਿੰਮ ਦੇ ਦਰੱਖਤਾਂ ਨੂੰ ਕੋਈ ਮੱਛਰ ਹੈ ਕਿਸੇ ਤਰ੍ਹਾਂ ਦਾ। ਪਰ ਅਸੀਂ ਆਪਣੇ ਇਸ ਪ੍ਰੋਗਰਾਮ ਦੇ ਰਾਹੀਂ ਅਜਿਹੀ ਕੋਈ ਤਸੱਲੀ ਬਖਸ਼ ਤੁਹਾਨੂੰ ਜਵਾਬ ਨਹੀਂ ਦਿੰਦੇ ਅਤੇ ਕੋਈ ਇਹਦਾ ਅਸੀਂ ਨਹੀਂ ਹਾਮੀ ਨਹੀਂ ਭਰਦੇ ਵੀ ਹਾਂ ਵਾਕਈ ਹੀ ਕੋਈ ਮੱਛਰ ਹੈ ਜਾਂ ਕੋਈ ਕੀੜਾ ਹੈ, ਪਰ ਬਾਕੀ ਮਾਮਲਾ ਬੜਾ ਗੰਭੀਰ ਹੈ। ਜ਼ਰੂਰ ਦਰੱਖਤਾਂ ਬਿਨਾਂ ਸਾਡਾ ਜੀਵਨ ਹੀ ਖਤਮ ਹੋ ਜਾਏਗਾ, ਕਿਉਂਕਿ ਅੱਜ ਨਿੰਮ ਦੇ ਦਰੱਖਤ ਸੁੱਕੇ ਨੇ ਅਤੇ ਕੁਦਰਤ ਨਾ ਕਰੇ, ਕੁਦਰਤ ਰੋਸਾ ਨਾ ਕਰੇ, ਕੁਦਰਤ ਸਾਡੇ ਤੋਂ ਨਾਰਾਜ਼ ਨਾ ਹੋਵੇ, ਕੱਲ੍ਹ ਨੂੰ ਕੋਈ ਹੋਰ ਦਰੱਖਤ ਸੁੱਕ ਗਿਆ ਤਾਂ ਸਾਡੇ ਵੱ ਸਾਡੇ ਵਾਸਤੇ ਵੱਡੀ ਮੁਸੀਬਤ ਹੋ ਜਾਏਗੀ। ਜੇਕਰ ਦਰੱਖਤ ਸੁੱਕ ਗਏ ਨੇ, ਕਿਤੇ ਜ਼ਿੰਦਗੀ ਸਾਡੀ ਸੁੱਕਣੀ ਨਾ ਪੈ ਜੇ। ਇਹਦੇ ਬਾਬਤ ਜ਼ਰੂਰ ਜਾਗਰੂਕ ਹੋਵੋ। ਅੱਗੇ ਤੋਂ ਅੱਗੇ ਅਜਿਹੇ ਪ੍ਰੋਗਰਾਮਾਂ ਨੂੰ, ਅਜਿਹੀ ਜਿਹੜਾ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਆਉਂਦਾ ਸੰਬੰਧਿਤ ਹੈ ਦਰੱਖਤਾਂ ਬਾਰੇ, ਕਿਸੇ ਵੀ ਚਿੰਤਾ ਬਾਰੇ, ਉਹਨੂੰ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਅਤੇ ਚਰਚਾ ਜ਼ਰੂਰ ਕਰਿਆ ਕਰੋ ਅਤੇ ਕੋਸ਼ਿਸ਼ ਕਰੋ ਵੀ ਇਸ ਦਾ ਕਾਰਨ ਲੱਭਿਆ ਜਾਵੇ ਕਿ ਆਖਰ ਨਿੰਮ ਦੇ ਦਰੱਖਤ ਸੁੱਕ ਕਿਉਂ ਰਹੇ ਨੇ, ਅਤੇ ਜ਼ਰੂਰ ਇਹਦਾ ਕਾਰਨ ਲੱਭਿਓ। ਤੁਸੀਂ ਵੀ ਆਪਣੇ ਆਲੇ ਦੁਆਲੇ ਦੇਖਿਓ ਕਿ ਕਿਤੇ ਤੁਹਾਡੇ ਨੇੜੇ ਤੇੜੇ ਤਾਂ ਨਹੀਂ ਨਿੰਮ ਦੇ ਦਰੱਖਤ ਸੁੱਕੇ ਨੇ। ਅਸੀਂ ਕਈ ਦਿਨਾਂ ਤੋਂ ਦੇਖ ਰਹੇ ਹਾਂ, ਅਲੱਗ-ਅਲੱਗ ਫੋਟੋ ਵੀਡੀਓ ਉਹਨਾਂ ਨੇ ਕੀਤੀਆਂ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ ਕਿ ਜਿਵੇਂ ਹੋਰ ਦਰੱਖਤ ਹਰੇ ਭਰੇ ਨੇ, ਪਰ ਨਿੰਮ ਨੂੰ ਹੀ, ਨਿੰਮ ਅੱਜ ਦੇ ਟਾਈਮ 'ਚ ਮੁਸ਼ਕਲ ਦੇ ਵਿੱਚ ਹੈ। ਅਤੇ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਜ਼ਰੂਰ ਜਾਗੋ, ਇਸ ਬਾਬਤ ਜ਼ਰੂਰ ਦੇਖੋ ਅਤੇ ਸਾਨੂੰ ਆਵਾਜ਼ ਉਠਾਉਣੀ ਚਾਹੀਦੀ ਹੈ। ਅੱਗੇ ਆਉਣ ਵਾਲੇ ਆਉਣ ਵਾਲਾ ਟਾਈਮ ਹੋਰ ਵੀ ਖਤਰਨਾਕ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਧਰਤੀ 'ਤੇ ਪ੍ਰਦੂਸ਼ਣ ਵੱਧ ਰਿਹਾ, ਪਾਣੀ ਅਸੀਂ ਗੰਧਲੇ ਕਰ ਰਹੇ ਹਾਂ, ਪਾਣੀ ਡੂੰਘੇ ਹੋ ਰਹੇ ਨੇ ਅਤੇ ਸਾਡਾ ਅਸੀਂ ਕਟਾਈ ਕਰ ਰਹੇ ਹਾਂ ਰੋਡਾਂ ਦੇ ਨਾਂ 'ਤੇ, ਸੜਕਾਂ ਦੇ ਨਾਂ 'ਤੇ ਵੱਡੇ ਵੱਡੇ ਅਸੀਂ ਹਾਈਵੇ ਬਣਾ ਰਹੇ ਹਾਂ। ਲੱਖਾਂ ਕਰੋੜਾਂ ਦਰੱਖਤ ਪੱਟੇ ਜਾਂਦੇ ਨੇ, ਮੁੜ ਕੇ ਲਾਇਆ ਕੁਝ ਵੀ ਨਹੀਂ ਜਾਂਦਾ। ਇਹਦੇ ਬਾਰੇ ਵੀ ਜ਼ਰੂਰ ਆਪਾਂ ਸਾਰਿਆਂ ਨੂੰ ਜਾਗਣਾ ਚਾਹੀਦਾ। ਜ਼ਰੂਰੀ ਨਹੀਂ ਵੀ ਸਰਕਾਰਾਂ ਹੀ ਜ਼ਿੰਮੇਵਾਰੀਆਂ ਚੱਕਣ, ਆਪਾਂ ਨੂੰ ਵੀ ਜਾਗਣਾ ਚਾਹੀਦਾ। ਅਤੇ ਅੱਜ ਦੀ ਗੁਸਤਾਖੀ ਦੇ ਰਾਹੀਂ ਇੰਨਾ ਹੀ। ਅਤੇ ਸੱਚ ਹੀ ਜੇ ਤੁਹਾਨੂੰ ਅੱਜ ਕੋਈ ਇਸ ਜੇ ਵਾਕਈ ਹੀ ਤੁਸੀਂ ਗੰਭੀਰ ਹੋ ਨਿੰਮਾਂ ਦੇ ਦਰੱਖਤ ਨੂੰ ਲੈ ਕੇ ਜੋ ਗੱਲਬਾਤ ਤੁਸੀਂ ਸੁਣੀ ਹੈ, ਤਾਂ ਇਹਨੂੰ ਜ਼ਰੂਰ ਇਸ ਪ੍ਰੋਗਰਾਮ ਨੂੰ ਅੱਗੇ ਸ਼ੇਅਰ ਕਰਿਓ ਅਤੇ ਲਾਈਕ ਵੀ ਕਰਿਓ ਅਤੇ ਆਪਣੇ ਕੀਮਤੀ ਸੁਝਾਅ ਵੀ ਦਿਓ। ਜਲਦੀ ਕਿਸੇ ਹੋਰ ਮੁੱਦੇ ਬਾਰੇ ਤੁਹਾਡੇ ਨਾਲ ਜਲਦੀ ਚਰਚਾ ਕਰਾਂਗੇ। ਅੱਜ ਲਈ ਇੰਨਾ ਹੀ, ਧੰਨਵਾਦ।